ਅਠੱਤੀ ਹਜ਼ਾਰ ਰੁਪਇਆ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ।
ਹੋਰ ਦੱਸ।
ਰੰਗ ਦਾ ਓਰੀਜਨਲ ਪਿਆ, ਇੰਜਨ ਤੇ ਗੇਅਰ ਦਾ ਓਕੇ ਪਿਆ ਤੇ ਟਰੈਕਟਰ ਹੈਗਾ ਪੂਰਾ ਚੰਗਾ ਮਿੱਤਰੋ।
ਰੰਗ ਪੇਂਟ ਓਰੀਜਨਲ ਆ।
ਜੇ ਗੱਲ ਕਰੀਏ ਅਠਾਰਾਂ ਮਾਡਲ, ਚਾਬੀ ਵੀ ਨਹੀਂ ਲੱਗੀ ਤੇ ਲੱਗੀ ਕਲਮ ਵੀ ਹੈ ਨਹੀਂ, ਕਿਉਂਕਿ ਆਹ ਦੇਖੋ ਨਿਸ਼ਾਨ ਜੇ ਉਵੇਂ ਪਿਆ ਜਿੱਥੋਂ ਜਿੱਥੋਂ ਰੰਗ ਲਿਆ ਵਾ।
ਹਾਂ ਜੀ। ਨਾ, ਓਰੀਜਨਲ ਸਾਰਾ ਓਰੀਜਨਲ A to Z।
ਆਹ ਦੇਖੋ ਇੱਧਰ ਯਾਰ, ਚੁੱਲ੍ਹੇ ਦਾ ਰੰਗ ਵੀ ਬਹੁਤ ਪਿਆ ਯਾਰ, ਤੇ ਜਿਵੇਂ ਬਾਰਾਂ ਮਾਡਲ ਆ, ਨਵੀਂ ਪਿਆ ਟਰੈਕਟਰ
ਜਮਾ ਨਵਾਂ ਟਰੈਕਟਰ ਹੈ ਜਮਾ। ਇਹ ਚੱਲਿਆ ਸਾਢੇ ਅੱਠ ਸੌ ਘੰਟਾ ਓਰੀਜਨਲ ਜੈਨੂਅਨ, ਕਿਤੋਂ ਮਰਜ਼ੀ ਮੀਟਰ ਚੈੱਕ ਕਰਵਾ ਲਿਓ।
ਜੈਨੂਅਨ। ਸਾਢੇ ਪੰਜ ਸੌ ਘੰਟਾ ਟਰੈਕਟਰ ਚੱਲਿਆ ਮਿੱਤਰੋ। ਜਿਵੇਂ ਕਿ ਟਾਇਰਾਂ ਕਨੀ ਝਾਕਣ ਦੀ ਲੋੜ ਨਹੀਂ, ਇੱਧਰ ਵੀ ਝਾਕਣ ਦੀ ਲੋੜ ਨਹੀਂ, ਨਵੇਂ ਹੀ ਆ ਸਾਰਾ ਕੁਝ।
ਹਾਂ ਜੀ, ਨਵਾਂ ਟਰੈਕਟਰ ਆ ਜਮਾ। ਪੈਂਤੀ ਹਜ਼ਾਰ ਡਿਸਕਾਊਂਟ ਕਰ ਦਾਂਗੇ, ਮਾੜਾ ਮੋਟਾ ਹੋਰ ਵੀ ਕਰ ਦਾਂਗੇ ਮੌਕੇ ਤੇ।
ਚਾਰ ਚਾਰ ਲੱਖ ਤੀਹ ਹਜ਼ਾਰ ਦਾ ਇਹ ਲੈ ਜਾਓ, ਪੈਂਤੀ ਮਾਨਤਾਨ ਹੋ ਜੂ, ਹੋਰ ਵੀ ਹੋ ਜੂ। ਪੈਂਤੀ ਦਾ ਕਿਹੜਾ ਹੋਇਆ ਹੋਇਆ, ਹੋਰ ਵੀ ਹੋ ਜੂ।
ਹਾਂ,
ਖੋਲ ਲਿਆ ਬੰਦਾ ਆਪਾਂ ਹੌਲੀ ਹੌਲੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਇਸ ਵਕਤ ਸ਼ਹਿਰ ਹੰਡਿਆਏ ਦੇ ਵਿੱਚ, ਜ਼ਿਲ੍ਹਾ ਲੱਗਦਾ ਸੱਜਣੋਂ ਬਰਨਾਲਾ, ਤੇ ਨਾਲ ਆਪਣੇ ਬਾਈ ਗਗਨ। ਗਗਨ, ਹਾਲ ਚਾਲ ਕਿਵੇਂ ਆ ਬਾਈ?
ਕੀ ਹਾਲ ਆ ਵੀਰੇ? ਵਧੀਆ ਜੀ, ਵਧੀਆ, ਚੜ੍ਹਦੀ ਕਲਾ ਜਮਾ ਓਕੇ ਆ ਵੀਰੇ।
ਸਿਹਤਾਂ ਕਾਇਮ ਆ? ਤੇ ਟਰੈਕਟਰਾਂ ਵਾਲੇ ਸਾਰੇ ਬ੍ਰਾਂਡ ਹੀ ਮਿਲ ਜਾਂਦੇ ਆ ਫਿਰ ਆਪਣੇ ਕੋਲ, ਹਨਾ?
ਸਾਰੇ ਜੀ, ਸਾਰੇ ਟੋਟਲ।
ਤੇ ਜਿਵੇਂ ਕਹਦੀਏ ਹੁਣ ਜਿਹਦੇ ਕਰਕੇ ਹੰਡਿਆਇਆ ਮਸ਼ਹੂਰ ਵੀ ਸੀ ਪਹਿਲਾਂ ਸਟੈਂਡਰਡ ਤੇ, ਹਨਾ, ਇਹ ਤੋਂ ਲੱਗਦੇ ਆ ਵੀਡੀਓ ਸਟਾਰਟ ਕਰਨ।
ਹਾਂਜੀ,
ਕਿੰਨਾ ਮਾਡਲ ਆ ਬਾਈ ਗਗਨ ਇਹ?
ਇਹ ਹੈਗਾ ਬਾਈ ਦੋ ਹਜ਼ਾਰ ਤੇਰਾਂ ਮਾਡਲ।
ਦੋ ਹਜ਼ਾਰ ਤੇਰਾਂ ਮਾਡਲ ਆ। ਤੇ ਕੰਡੀਸ਼ਨ ਪੱਖੋਂ ਕਿਵੇਂ ਆ?
ਕੰਡੀਸ਼ਨ ਦਾ ਟਰੈਕਟਰ ਠੀਕ ਆ, ਮਗਰਾੜਾ ਦੀ ਮਾੜੀ ਮੋਟੀ ਟੱਚਿੰਗ ਹੈਗੀ ਆ। ਜਿਹੜੀ ਚੀਜ਼ ਉਹ ਆਪਾਂ ਦੱਸ ਕੇ ਦੇਵਾਂਗੇ ਵੀਰੇ।
ਮਗਰਾੜਾਂ ਦੀ ਟੱਚਿੰਗ ਹੈਗੀ ਆ, ਠੀਕ ਹੈ। ਤੇ ਟਾਇਰ ਮਗਰਲੇ ਪਏ ਆ ਮਿੱਤਰੋ ਪੂਰੇ ਚੰਗੇ, ਠੀਕ ਹੈ।
ਮਾਡਲ ਦੋ ਹਜ਼ਾਰ ਤੇਰਾਂ, ਮਗਲੇ ਟਾਇਰ ਤਾਂ ਹੋਣਗੇ ਇਹਦੇ ਸੱਤਰ ਪੈਸੇ, ਮੂਹਰਲੇ ਅੱਧੇ ਕੁ ਨੇ।
ਮੂਹਰਲੇ ਅੱਧੇ ਨੇ,
ਪਾਵਰ ਸਟੀਅਰਿੰਗ ਆ, ਸੱਠ ਹਾਰਸ ਪਾਵਰ ਆ।
ਸੱਠ ਐਚ ਪੀ ਦੇ ਵਿੱਚ ਆ, ਪਾਵਰ ਸਟੀਅਰਿੰਗ ਦੇ ਵਿੱਚ ਆ ਤੇ ਅਸੈਸਰੀ ਨਾਲ ਹੀ ਦੇਣੀ ਆ ਸਾਰੀ।
ਹਾਂ, ਸਾਲਤਰੀ ਸੈਸਰੀ ਨਾਲ ਹੀ ਲਾਉਣਾ ਆਪਾਂ ਕੁਛ ਨਹੀਂ, ਰੇਟ ਵੀ ਕੁਛ ਨਹੀਂ ਇਹਦਾ।
ਅਸੈਸਰੀ ਸਾਰੀ ਤੁਹਾਨੂੰ ਨਾਲ ਮਿਲ ਜੂ, ਰੇਟ ਵੀ ਜਮਾ ਘੱਟ ਹੋਊ।
ਹਾਂ, ਤੇਰਾਂ ਮਾਡਲ ਹੈ, ਦੋ ਲੱਖ ਦੇ ਆਪਾਂ ਪਚਾਨਵੇਂ ਹਜ਼ਾਰ ਰੁਪਏ ਦਾ ਮੰਗਦੇ ਹੀ ਆ।
ਰੇਟ ਤੇਰਾਂ ਮਾਡਲ ਆ, ਮੰਗਦੇ ਆ, ਕਿੰਨੇ ਦਾ ਦੇ ਦੇਗਾ?
ਇਹ ਦੋ ਲੱਖ ਅੱਸੀ ਹਜ਼ਾਰ ਦਾ ਦੇ ਦਾਂਗੇ,
ਦੋ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਮਿਲ ਜੂ, ਪੁਰਾਣਾ ਵਿੱਚ ਕੱਢ ਲੇਗਾ।
ਪੁਰਾਣਾ ਵੀ ਕੱਟ ਲਾਂਗੇ, ਲੋਨ ਵੀ ਕਰਵਾ ਦਾਂਗੇ।
ਲੋਨ ਲੋਨ ਵੀ ਹੋ ਜੂ, ਪੁਰਾਣਾ ਵੀ ਕੱਟਿਆ ਜੂ।
ਹਾਂ
ਤਾਂ ਪੁੱਛਿਆ ਕਿਉਂਕਿ ਇਦੋਂ ਬਾਅਦ ਦੇ ਵਿੱਚ ਨਵੇਂ ਮਾਡਲ ਖੜਾ ਹੀ ਖੜਾ ਇੱਧਰ, ਇੱਕੀ ਮਾਡਲ ਖੜਾ ਸੋਨਾਲੀਕਾ ਸੱਤ ਸੌ ਪੰਜਾਹ, ਤਿੰਨ ਸਪੀਡ ਆ ਗਿਆ ਇਹ,
ਹਾਂ, ਤਿੰਨ ਸਪੀਡ ਚੇਂਜਰ ਗੇਅਰ ਦੇ ਵਿੱਚ ਹੈ ਵੀਰੇ।
ਚੇਂਜਰ ਗੇਅਰ ਦੇ ਵਿੱਚ ਆ, ਤਿੰਨ ਸਪੀਡ ਦੇ ਵਿੱਚ ਆ, ਮਾਡਲ ਹੈਗਾ ਇੱਕੀ। ਇਹ ਚੱਲਿਆ ਵੀ ਥੋੜਾ ਹੋ ਯਾਰ,
ਇਹ ਚੱਲਿਆ ਸਾਢੇ ਅੱਠ ਸੌ ਘੰਟਾ ਓਰੀਜਨਲ ਜੈਨੂਅਨ, ਕਿਤੋਂ ਮਰਜ਼ੀ ਮੀਟਰ ਚੈੱਕ ਕਰਵਾ ਲਿਓ।
ਜੈਨੂਅਨ ਸਾਢੇ ਅੱਠ ਸੌ ਘੰਟਾ ਚੱਲਿਆ ਮਿੱਤਰੋ ਇਹ ਟਰੈਕਟਰ। ਤੇ ਟਰੈਕਟਰ ਪਿਆ ਚੰਗਾ, ਪੰਜਾਬ ਨੰਬਰ ਆ, ਪਹਿਲੇ ਨਾਗ ਆ,
ਫਸਟ ਪਾਰਟੀ ਹੈ, ਪੰਜਾਬ ਨੰਬਰ। ਪਹਿਲੀ ਗੱਲ ਆਪਣੇ ਕੋਲੇ ਸਾਰੇ ਪੰਜਾਬ ਨੰਬਰ ਹੀ ਹੋਣਗੇ, ਬਾਹਰਲਾ ਅਸੀਂ ਨੰਬਰ ਲੈਂਦੀ ਨਹੀਂ ਹਰਿਆਣਾ ਹਰੂਣਾ।
ਠੀਕ ਹੈ। ਬਾਹਰਲਾ ਨੰਬਰ ਨਹੀਂ ਹੋਣਾ, ਪੀਵੀ ਨੰਬਰ ਹੋਣਗੇ ਟਰੈਕਟਰ, ਠੀਕ ਹੈ।
ਪੀਬੀ ਨੰਬਰ ਹੋਣਗੇ, ਫਸਟ ਜਾਂ ਸੈਕੰਡ ਪਾਰਟੀ ਬਸ।
ਪੰਜ ਲੱਖ ਬਹੱਤਰ ਹਜ਼ਾਰ ਕਿੰਨੇ ਦਾ?
ਇਹ ਦੇ ਦਾਂਗੇ ਆਪਾਂ ਜੀ ਮੌਕੇ ਤੇ ਪੰਜ ਲੱਖ ਤੇ ਪਚਵੰਜਾ ਹਜ਼ਾਰ ਦਾ।
ਪੰਜ ਲੱਖ ਤੇ ਪਚਵੰਜਾ ਹਜ਼ਾਰ ਦਾ। ਸਾਢੇ ਪੰਜ ਦਾ ਲੈ ਜਾਓ ਯਾਰ, ਸਾਢੇ ਪੰਜ ਦਾ ਲੈ ਕੇ ਜਾਓ ਯਾਰ, ਸਾਢੇ ਪੰਜ ਦਾ ਲੈ ਜਾਓ, ਠੀਕ ਹੈ।
ਹਾਂ, ਟਰੈਕਟਰ ਬਿਲਕੁਲ ਨਵਾਂ ਓਰੀਜਨਲ ਹੈ, ਕੋਈ ਗੱਲ ਨਹੀਂ, ਦੇ ਦਾਂਗੇ। ਲੋਨ ਵੀ ਕਰਵਾ ਦਾਂਗੇ, ਕਿਸੇ ਨੇ ਲੋਨ ਕਰਵਾਉਣਾ ਹੋਊ, ਪੰਜ ਲੱਖ ਦਾ ਲੋਨ ਵੀ ਹੋ ਜੂ।
ਲੋਨ ਵੀ ਹੋ ਜੂ, ਪੁਰਾਣਾ ਵੀ ਕੱਟਿਆ ਜੂ, ਸੁਵਿਧਾਵਾਂ ਹੈਗੀਆਂ ਸਾਰੀਆਂ। ਤੇ ਨਾਲ ਆ ਗਿਆ ਆਰ ਐਕਸ ਸੱਠ ਮਿੱਤਰੋ ਸੋਨਾਲੀਕਾ।
ਹਾਂ,
ਤੇ ਟਾਇਰਾਂ ਕਿਤੇ ਇਧਰਲੇ ਪਾਸੇ ਲੈ ਕੇ ਕੈਮਰਾ ਮਾਰ, ਟਾਇਰ ਮਿੱਤਰੋ ਜਮੀ ਨਵੇਂ ਪਏ ਆ, ਨੱਬੇ ਪਚਾਨਵੇਂ ਪੈਸੇ ਟਾਇਰ ਪਏ ਆ ਟਰੈਕਟਰ ਦੇ।
ਟਾਇਰ ਤਾਂ ਨੱਬੇ ਪੈਸੇ ਆ ਐਮ ਆਰ ਐਫ ਦੇ, ਵਧੀਆ ਕੰਪਨੀ ਦੇ ਆ।
ਐਮ ਆਰ ਐਫ ਦੇ ਟਾਇਰ ਆ, ਟਾਇਰ ਵੀ ਜਿਵੇਂ ਕਹਦੀਏ ਜਮਾ ਕੰਪਨੀ ਦੇ, ਅਗਲੇ ਟਾਇਰ ਵੀ ਚੰਗੇ ਪਏ ਆ। ਮਾਡਲ ਟਰੈਕਟਰ ਹੈਗਾ ਜੀ ਤੇਰਾਂ, ਤੇਰਾਂ ਮਾਡਲ ਦੇ ਵਿੱਚ ਆ।
ਹਾਂ, ਮਾਡਲ ਦੋ ਹਜ਼ਾਰ ਹੈਗਾ ਜੀ ਤੇਰਾਂ,
ਤੇ ਇੰਜਨ ਗੇਅਰ ਦਾ ਕਿਵੇਂ ਆ ਟਰੈਕਟਰ?
ਇੰਜਨ ਗੇਅਰ ਦਾ ਗਾਰੰਟੀ ਆ, ਬਾਹ ਕੇ ਲੈ ਜੇ ਬੰਦਾ।
ਬਾਹ ਕੇ ਤਸੱਲੀ ਕਰ ਲਿਓ ਮਿੱਤਰੋ। ਜਿਵੇਂ ਕਹਦੀਏ ਪਹਿਲੇ ਨਾ ਇਹ ਵੀ ਤੇਰਾਂ ਮਾਡਲ ਵੀ ਪਹਿਲੇ ਨਾ, ਇੱਕੀ ਮਾਡਲ ਤਾਂ ਹੋਣੀ ਹੋਣਾ ਸੀ, ਇਹ ਵੀ ਪਹਿਲੇ ਨਾਮ ਆ।
ਫਸਟ ਪਾਰਟੀ ਦਾ, ਪਹਿਲੇ ਨਾ। ਹਾਂ ਜੀ,
ਚਾਰ ਲੱਖ ਬਿਆਲੀ ਹਜ਼ਾਰ ਡਿਮਾਂਡ ਆ ਬਈ ਗਗਨੇ ਦੀ,
ਇਹ ਦੇ ਦਾਂਗੇ ਸਵਾ ਚਾਰ ਲੱਖ ਦਾ।
ਸਵਾ ਚਾਰ ਲੱਖ ਦਾ ਇਹ ਟਰੈਕਟਰ ਮਿੱਤਰੋ ਤੁਹਾਨੂੰ ਮਿਲ ਜੂ। ਟਰੈਕਟਰ ਪਿਆ ਪੂਰੇ ਚੰਗਾ, ਰੰਗ ਪੇਂਟ ਯਾਰ ਗਗਨੇ ਓਰੀਜਨਲ ਪਿਆ ਰੰਗ ਪੇਂਟ ਸਾਰਾ।
ਜਮਾ ਨਵਾਂ ਟਰੈਕਟਰ ਆ ਯਾਰ ਵੀਰੇ, ਕੋਈ ਆ ਕੇ ਮੁੜ ਜਾ, ਆਪਣੀ ਗਾਰੰਟੀ ਹੈ। ਸਾਰਾ ਓਰੀਜਨਲ ਆ ਬਾਈ,
ਤੇ ਟਰੈਕਟਰ ਜਿਵੇਂ ਜਦਾ ਪਹਿਲੇ ਨਾਂ ਦਾ ਕਮਾਲ ਆ, ਟਰੈਕਟਰ ਨਵੇਂ ਵਰਗਾ ਪਿਆ।
ਸਾਂਭ ਕੇ ਰੱਖਿਆ ਹੋਇਆ ਬੰਦਿਆਂ ਦਾ ਬਾਈ।
ਜਿਵੇਂ ਮਾਡਲ ਤੇਰਾਂ, ਕੰਡੀਸ਼ਨ ਮਿੱਤਰੋ ਸੋਲਾਂ ਸਤਾਰਾਂ ਮਾਡਲ ਵਾਲੀ ਹੈ ਟਰੈਕਟਰ ਦੀ।
ਹਾਂ,
ਜਿਵੇਂ ਰੰਗ ਪੇਂਟ ਦੀ ਗੱਲ ਕਰੀਏ, ਠੀਕ ਹੈ, ਵੀ ਟੱਚਿੰਗ ਨਹੀਂ ਹੋਈ ਕਿਸੇ ਪਾਸੇ ਵੀ, ਤੇ ਟਰੈਕਟਰ ਪਿਆ ਓਰੀਜਨਲ।
ਜਮਾ ਨਵਾਂ ਟਰੈਕਟਰ ਜਿਹੜਾ ਤੇ ਮੰਨ ਲਾ ਜਿਹੜਾ ਰੰਗ ਰੁੰਗ ਲਿਆ ਮਾੜਾ ਮੋਟਾ ਵੇਟ ਵੂਟ ਤੋਂ ਉਵੇਂ ਹੀ ਆਪਾਂ ਕਰਾਇਆ ਨਹੀਂ ਨਾ। ਜਿੰਨੀ ਚੀਜ਼ ਹੋਈ ਮਾੜਾ ਮੋਟਾ ਦੱਸ ਕੇ ਦੇਵਾਂਗੇ। ਉਹ ਮੰਨ ਲਿਆ ਐਂਡ ਤੇ ਰੰਗ ਲੱਗ ਗਿਆ, ਨਾਰਮਲ ਮਾੜਾ ਮੋਟਾ ਤਾਂ ਹਰੇਕ ਦੀ ਹੁੰਦਾ।
ਠੀਕ ਹੈ, ਤੇ ਓਰੀਜਨਲ ਪਿਆ ਟਰੈਕਟਰ ਮਿੱਤਰੋ, ਮਾਨਤਾਨ ਇਹਦੇ 'ਚ ਵੀ ਤੁਹਾਡਾ ਹੋ ਜੂ ਮੌਕੇ ਤੇ, ਨਹੀਂ ਪਤਾ ਕੋਈ ਹੋਰ ਪਟਾਕਾ ਹੀ ਪਾ ਦੇਗਾ ਕਹਣਾ।
ਹਾਂ,
ਤੇ ਨਾਲ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਇਹ ਤਾਂ ਲਿਫਾਫੇ 'ਚ ਵੀ ਚੜੇ ਪਏ ਆ। ਕਿੰਨਾ ਮਾਡਲ ਆ ਇਹ?
ਇਹ ਦੋ ਹਜ਼ਾਰ ਇੱਕੀ ਆ ਵੀਰੇ,
ਇੱਕੀ ਮਾਡਲ ਆ। ਕਿੰਨਾ ਕੁ ਚੱਲਿਆ?
ਇਹ ਗਿਆਰਾਂ ਸੌ ਘੰਟਾ ਓਰੀਜਨਲ ਚੱਲਿਆ,
ਗਿਆਰਾਂ ਸੌ ਘੰਟਾ ਚੱਲਿਆ, ਇੱਕੀ ਮਾਡਲ ਆ ਟਰੈਕਟਰ। ਇਹਦਾ ਆਪਾਂ ਐਂ ਕਹਿ ਸਕਦੇ ਜੇ ਕੋਈ ਵੀਰ ਨਵਾਂ ਲੈਣ ਜਾਂਦਾ, ਇਹ ਲੈ ਜੇ।
ਸਾਰਾ ਓਰੀਜਨਲ ਹੈ A to Z। ਕੱਲਾ ਬੈਂਪਰ ਜ਼ਰੂਰ ਰੰਗ ਕਰਵਾਇਆ, ਸਾਰਾ ਓਰੀਜਨਲ ਹੈ।
ਬੰਪਰ ਰੰਗ ਆ, ਸਾਰਾ ਟਰੈਕਟਰ ਪਿਆ ਮਿੱਤਰੋ ਓਰੀਜਨਲ।
ਹਾਂ, ਕਿਸੇ ਵੀ ਚੀਜ਼ ਨੂੰ ਚਾਬੀ ਹੋਵੇ ਆਪਣੀ ਗਾਰੰਟੀ ਆ।
ਰੰਗ ਪੇਂਟ ਦੇਖ ਲਓ, ਚਾਬੀ ਤਾਂ ਲੱਗਣੀ ਕੀ ਆ ਜਦੋਂ ਚੱਲੇ ਹੀ ਹਜ਼ਾਰ ਘੰਟਾ ਮਿੱਤਰੋ।
ਹਾਂ, ਨਾਲ ਦੇ ਵੀਰੇ, ਨਾਲ ਫਸਟ ਪਾਰਟੀ ਦਾ ਵੀ।
ਟਾਇਰ ਤਾਂ ਨਾਲ ਦੇ ਨੇ ਟਰੈਕਟਰ ਦੇ ਸਾਰੀ। ਠੀਕ ਹੈ, ਪਹਿਲੇ ਨਾਈ ਆ ਟਰੈਕਟਰ, ਵੀਹ ਮਾਡਲ, ਇੱਕੀ ਮਾਡਲ ਆ,
ਹਾਂ, ਇੱਕੀ ਜੀ, ਇੱਕੀ ਦੇ ਮਾਰ ਕੇ ਇੱਕੀ ਦੀ ਕਾਪੀ ਹੈ।
ਇੱਕੀ ਦੇ ਮਾਰ ਕੇ ਇੱਕੀ ਦੀ ਕਾਪੀ ਆ। ਛੇ ਲੱਖ ਤੇ ਬੱਤੀ ਹਜ਼ਾਰ,
ਇਹ ਦੇ ਦਾਂਗੇ ਆਪਾਂ ਛੇ ਲੱਖ ਵੀਹ ਹਜ਼ਾਰ ਦਾ।
ਛੇ ਲੱਖ ਤੇ ਵੀਹ ਹਜ਼ਾਰ ਦਾ ਇਹ ਟਰੈਕਟਰ ਮਿਲ ਜੂ ਮੌਕੇ ਤੇ,
ਆਪਣਾ ਬਾਈ ਰੇਟ ਹੀ ਉਹ ਹਿਸਾਬ ਨਾਲ ਭਰਿਆ ਵੀ ਯਾਰ ਆਪਾਂ ਵੀ ਦੇਣ ਲੈਣ ਵਾਲੀ ਰੇਟ ਭਰੇ ਹੋਏ ਨੇ। ਆਪਾਂ ਹੁਣ ਮੰਗਣ ਦਾ ਸਾਢੇ ਛੇ ਵੀ ਮੰਗ ਲਏ ਲੋਕ, ਸੱਤਰ ਪਝੱਤਰ ਵੀ ਮੰਗੀ ਜਾਂਦੇ ਆ।
ਦੇਣ ਲੈਣ ਵਾਲਾ ਕੰਮ ਹੀ ਆ। ਠੀਕ ਹੈ, ਛੇ ਬੱਤੀ, ਮਾੜਾ ਮੋਟਾ ਹੋਰ ਹੋ ਜੂ।
ਆਪਾਂ ਉਹ ਹਿਸਾਬ ਨਾਲ ਹੀ ਰੇਟ ਭਰਿਆ ਵੀ ਬਸ ਥੋੜੇ ਘੱਟ ਕੇ ਮਾੜਾ ਮੋਟਾ ਹੋਰ ਮਾਨ ਤਾਨ ਕਰਦੇ ਆ।
ਵੀਹ ਕਹਿੰਦਾ ਯਾਰ, ਛੇ ਪੰਦਰਾਂ ਕੁ ਤੱਕ ਬਣ ਜੂ ਗੱਲ, ਇਹ ਨਹੀਂ ਪਤਾ ਹੋਰ ਵੀ ਹੋ ਜੇ, ਕਿਉਂ ਬੰਦੇ ਬੰਦੇ ਤੇ ਡਿਪੈਂਡ ਹੁੰਦਾ।
ਹਾਂ
ਕੀ ਵਾਰੀ ਕੋਈ ਚੰਗਾ ਬੰਦਾ ਆ ਗਿਆ, ਬਣ ਜੂ ਗੱਲ, ਸਾਰਾ ਕੁਝ ਦੇਖਣਾ ਪੈਂਦਾ, ਮੌਕੇ ਤੇ ਹੋਰ ਵੀ ਹੋ ਸਕਦਾ।
ਹਾਂ, ਸਹੀ ਗੱਲ ਆ ਜੀ, ਫਰਕ ਸਾਰਾ ਕੁਝ ਦੇਖਣਾ ਪੈਂਦਾ। ਹਾਂ,
ਤੇ ਨਾਲ ਆ ਗਿਆ ਜੀ ਸੋਨਾਲੀਕਾ ਡੀ I ਸੱਤ ਸੌ ਪੰਜਾਹ, ਜੇ ਕਿਤੇ ਟਾਇਰ ਲੱਗਿਆ ਪਿਛਲੇ ਰੇਡੀਅਲ ਲੱਗੇ ਪਿਆ ਜੀ ਹਨਾ, ਰੇਡੀਅਲ ਟਾਇਰਾਂ ਦੇ ਵਿੱਚ ਟਾਇਰ ਨਵੇਂ ਨੇ।
ਰੇਡੀਅਲ ਟਾਇਰ ਨੇ ਨਵੇਂ ਬਾਈ, ਚਾਰੇ ਟਾਇਰ ਹੀ ਨਵੇਂ ਨੇ।
ਤੇ ਇੰਜਣ ਦਾ ਕਿਵੇਂ?
ਇੰਜ ਇੰਜਨ ਗੇਅਰ ਜਮਾ ਓਕੇ ਆ, ਨੌ ਮਾਡਲ ਆ, ਪੰਜਾਬ ਨੰਬਰ ਹੈ।
ਇੰਜਣ ਤੇ ਗੇਅਰ ਦਾ? ਇੰਜਣ ਗੇਅਰ ਵੀ ਓਕੇ ਹੈ। ਨੌ ਮਾਡਲ, ਪੰਜਾਬ ਨੰਬਰ, ਤੇ ਕੰਡੀਸ਼ਨ ਤਾਂ ਨਵੇਂ ਪਿਆ।
ਮਗਰਾੜਾਂ ਦੀ ਇਕੱਲੀ ਮਾੜੀ ਮੋਟੀ ਪਿੱਛੋਂ ਅੰਦਰਲੀ ਸਾਈਡ ਜਰ ਪਈ ਨਾ, ਅੰਦਰੋਂ ਟੱਚਿੰਗ ਆ, ਬਾਕੀ ਸਾਰਾ ਓਰੀਜਨਲ ਹੈ,
ਠੀਕ ਹੈ, ਤੇ ਅਸੈਸਰੀ ਡੰਡਾ ਫੱਟੀ ਨਾਲ ਮਿਲੂ ਮਿਲੂ ਅਸੈਸਰੀ ਮਿਲ ਜੂ ਸਾਰੀ, ਅਸੈਸਰੀ ਨਾਲ ਮਿਲ ਜੂ।
ਸਾਰਾ ਕੁਝ ਨਾਲ ਆ, ਅਸੈਸਰੀ ਸਾਰੀ ਨਾਲ ਆ,
ਤੇ ਰੰਗ ਪੇਂਟ ਦਾ ਇਹ ਵੀ ਰੀਜਨਲ ਪਿਆ।
ਰੰਗ ਪੇਂਟ ਦਾ ਓਰੀਜਨਲ ਆ ਸਾਰਾ,
ਨੌ ਮਾਡਲ ਆ, ਪੀਬੀ ਨੰਬਰ ਦੇ ਵਿੱਚ ਆ, ਰੰਗ ਪੇਂਟ ਰੀਜਨਲ ਆ ਟਰੈਕਟਰ ਦਾ, ਇੰਜਨ ਗੇਅਰ ਵੀ ਓਕੇ ਪਿਆ ਮਿੱਤਰੋ, ਚਿੱਪ ਵਾਲੀ ਕਾਪੀ ਆ, ਪੀਬੀ ਨੰਬਰ ਆ।
ਚਿੱਪ ਵਾਲੀ ਕਾਪੀ ਇਹਦੀ, ਪੰਜਾਬ ਨੰਬਰ ਹੈ।
ਦੋ ਲੱਖ ਅਠਾਨਵੇਂ ਹਜ਼ਾਰ ਡਿਮਾਂਡ ਆ,
ਇਹ ਆਪਾਂ ਦੇ ਦਾਂਗੇ ਦੋ ਲੱਖ ਤੇ ਅੱਸੀ ਹਜ਼ਾਰ ਦਾ।
ਦੋ ਲੱਖ ਤੇ ਅੱਸੀ ਹਜ਼ਾਰ ਦਾ, ਅਠਾਰਾਂ ਹਜ਼ਾਰ ਰੁਪਇਆ ਕਰਦਾ, ਹੌਲੀ ਹੌਲੀ ਖਿੱਚ ਲਾਂਗੇ, ਮਾਨਤਾਨ ਹੋ ਗਿਆ ਅਠਾਰਾਂ ਹਜ਼ਾਰ ਇਹਦੇ ਚੋਂ।
ਹਾਂ, ਆਪਾਂ ਰੇਟ ਹੀ ਉਹ ਹਿਸਾਬ ਨਾਲ ਭਰਦੇ ਆ ਯਾਰ, ਆਪਾਂ ਬਾਹਲਾ ਕਰਦੇ ਨਹੀਂ।
ਤੇ ਅੱਗੇ ਆ ਗਿਆ ਸਟੈਂਡਰਡ, ਸਟੈਂਡਰਡ ਦੋ ਖੜਿਆ ਬਾਈ ਕੋਲ ਆ, ਉਹਨਾਂ ਦਾ ਨਵਾਂ ਖੜਾ ਹਨਾ।
ਇਹ ਅਠਾਰਾਂ ਮਾਡਲ ਆ ਜੀ,
D I ਚਾਰ ਸੌ ਸੱਠ, double clutch, back tyre radial ਆ, ਆਪਣਾ ਹੁੱਡ ਵਾਲੀ ਛਤਰੀ ਲੱਗੀ ਵੀ ਆ,
ਸੈਂਟਰ ਗੇਅਰ ਆ, ਟੂ ਸਪੀਡ ਦੇ ਵਿੱਚ ਆ ਇਹ।
ਸੈਂਟਰ ਗੇਅਰ ਆ, ਟੂ ਸਪੀਡ ਦੇ ਵਿੱਚ ਆ, ਪਾਵਰ ਸਟੀਅਰਿੰਗ ਆ ਟਰੈਕਟਰ, ਟੌਪ ਮਾਡਲ ਆ।
ਹਾਂ, ਟੌਪ ਮਾਡਲ ਆ ਜੀ, ਸੱਠ ਹਾਰਸ ਪਾਵਰ ਹੈ,
ਬੰਪਰ ਵੀ ਜਿਵੇਂ ਕਹਦੀਏ ਘੋੜਾ ਲਾਈ ਬੈਠਾ।
ਬੰਪਰ ਘੋੜਾ ਲੱਗਿਆ ਜੀ।
ਤੇ ਮਾਡਲ ਹੈਗਾ ਮਿੱਤਰੋ ਅਠਾਰਾਂ, ਪੰਜਾਬ ਨੰਬਰ।
ਅਠਾਰਾਂ ਟਾਇਰ ਇਹਦੇ ਨਾਲ ਦੀ ਆ, ਮਗਰ ਉਹ ਬੰਦੇ ਨੇ ਉਹਦੀ ਰੇਡੀਅਲ ਟਾਇਰ ਪਵਾ ਲਏ ਸੀ, ਨਾਲ ਦੀ ਟਾਇਰ ਨੇ।
ਠੀਕ ਹੈ, ਨਾਲ ਦੀ ਟਾਇਰ ਨੇ। ਚਾਰ ਲੱਖ ਤੇ ਅਠੱਤੀ ਹਜ਼ਾਰ ਰੁਪਇਆ ਡਿਮਾਂਡ ਆ,
ਇਹ ਆਪਾਂ ਚਾਰ ਲੱਖ ਦਾ ਦੇ ਦਾਂਗੇ, ਇਹ ਤੇ ਚੱਕ ਦਾਂਗੇ ਰੇਟ।
ਇਹ ਤੋਂ ਚੱਕ ਦਾਂਗੇ ਅਠੱਤੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ।
ਹੋਰ ਦੱਸ, ਰੰਗ ਪੇਂਟ ਓਰੀਜਨਲ ਆ।
ਰੰਗ ਦਾ ਓਰੀਜਨਲ ਪਿਆ, ਇੰਜਨ ਦਾ ਗੇਅਰ ਦਾ ਓਕੇ ਪਿਆ, ਤੇ ਟਰੈਕਟਰ ਹੈਗਾ ਪੂਰਾ ਚੰਗਾ ਮਿੱਤਰੋ। ਜੇ ਗੱਲ ਕਰੀਏ ਅਠਾਰਾਂ ਮਾਡਲ, ਬਹੁਤ ਰੇਟ ਦੇ ਵਿੱਚ ਮਿਲ ਰਿਹਾ।
ਹਾਂ ਜੀ,
ਅਠਾਰਾਂ ਮਾਡਲ ਚਾਰ ਲੱਖ ਦਾ ਤੁਹਾਨੂੰ ਕੋਈ ਨਹੀਂ ਦਿੰਦਾ ਯਾਰ।
ਨਹੀਂ ਮਿਲਦਾ ਜੀ।
ਹੋਰ ਟਰੈਕਟਰ ਤਾਂ ਜਮੀ ਨਹੀਂ ਮਿਲਦਾ, ਕਿਉਂਕਿ ਐਚ ਪੀ ਵੀ ਸੱਠ ਹੋ ਗਿਆ, ਸੱਠ ਐਚ ਪੀ ਦਾ ਮਿਲਦਾ ਹੀ ਨਹੀਂ।
ਸੱਠ। ਹਾਂਜੀ ਹਾਂਜੀ, ਪਹਿਲੀ ਪਾਰਟੀ ਦੇ ਵੀ।
ਅਠੱਤੀ ਹਜ਼ਾਰ ਰੁਪਇਆ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ, ਪਹਿਲੇ ਨਾਮ ਆ। ਤੇ ਜਿਵੇਂ ਕਹਦੀ ਖੁੱਲਾ ਮਾਨਤਾਨ ਕਰਦਾ, ਇਹਦੇ ਚ ਤਾਂ ਪੜਾਕਾ ਪਾਤਾ।
ਹਾਂ ਜੀ,
ਤੇ ਆ ਵੀ ਨਵਾਂ ਖੜਾ ਟਰੈਕਟਰ ਯਾਰ, ਕਿੱਥੋਂ ਲਿਆਉਣਾ ਲੱਭ ਲੱਭ, ਜਮੀ ਨਵੇਂ ਆ।
ਸਮਾਂ ਨਵੇਂ ਹੀ ਨੇ, ਆਪਾਂ ਬਈ ਮਾੜਾ ਲੈਂਦੇ ਨਹੀਂ, ਲਾਂਬੇ ਵਾਲਾ ਕੰਮ ਹੀ ਨਹੀਂ ਕਰਦੇ ਨਾ।
ਪ੍ਰੀਤ ਆ ਗਿਆ ਮਿੱਤਰੋ, ਅੱਛਾ ਲਾਂਭੇ ਵਾਲਾ ਕੰਮ ਨਹੀਂ, ਠੀਕ ਹੈ। ਪ੍ਰੀਤ ਆ ਗਿਆ ਸੱਜਣੋ ਸੱਠ ਉਣੰਜਾ ਤੇ ਇਹਦੇ ਤਾਂ ਲਿਫਾਫੇ, ਉਹਦੇ ਤਾਂ ਸਾਈਡਾਂ ਵਾਲੇ ਸੀ, ਉਹਦਾ ਸੀਟ ਵਾਲਾ ਵੀ ਉਵੇਂ ਪਿਆ।
ਇਹ ਉਵੇਂ ਹੀ ਆ ਜਿਵੇਂ ਇਹ ਸਾਢੇ ਪੰਜ ਸੌ ਘੰਟਾ ਚੱਲਿਆ ਹੋਇਆ।
ਸਾਢੇ ਪੰਜ ਸੌ ਘੰਟਾ ਟਰੈਕਟਰ ਚੱਲਿਆ ਮਿੱਤਰੋ। ਜਿਵੇਂ ਕਿ ਟਾਇਰਾਂ ਕਨੀ ਝਾਕਣ ਦੀ ਲੋੜ ਨਹੀਂ, ਇੱਧਰ ਵੀ ਝਾਕਣ ਦੀ ਲੋੜ ਨਹੀਂ, ਨਵੇਂ ਹੀ ਆ ਸਾਰਾ ਕੁਝ।
ਹਾਂ ਜੀ, ਨਵਾਂ ਟਰੈਕਟਰ ਆ ਜਮਾ,
ਸਾਢੇ ਪੰਜ ਸੌ ਘੰਟਾ ਸਾਢੇ ਪੰਜ ਸੌ ਘੰਟਾ ਚੱਲਿਆ, ਮਾਡਲ ਹੈਗਾ ਇੱਕੀ, ਇੱਕੀ ਮਾਡਲ ਆ, ਜਿਵੇਂ ਪਹਿਲੇ ਨਾਮ ਆ।
ਮਾਡਲ ਦੋ ਹਜ਼ਾਰ ਇੱਕੀ ਇਹ। ਹਾਂਜੀ, ਪੰਜਾਬ ਨੰਬਰ ਆ, ਫਸਟ ਪਾਰਟੀ ਦਾ ਇਹ ਵੀ। ਹਾਂ
ਜਿਵੇਂ ਆਏ ਨੂੰ ਚਾਰ ਸਾਲ ਹੋ ਗਏ ਟਰੈਕਟਰ ਨੂੰ ਮਿੱਤਰੋ, ਤਾਂ ਐ ਲਾ ਲਓ ਬੰਦੇ ਨੇ ਆਪਦੀ ਆਪਦੀ ਬਾਹੀ ਕੀਤੀ ਆ, ਸੌ ਘੰਟਾ ਚੱਲਦਾ ਉਹ ਸਾਲ ਦਾ ਮਸਾਂ, ਤਾਂ ਹੀ ਸਾਢੇ ਪੰਜ ਸੌ ਚੱਲਿਆ।
ਹਾਂ, ਬਸ ਉਵੇਂ ਹੀ ਆ ਵੀਰੇ।
ਚਾਰ ਲੱਖ ਪੈਂਹਠ ਹਜ਼ਾਰ ਡਿਮਾਂਡ ਆ ਇੱਕੀ ਮਾਡਲ ਦੀ। ਕਿੰਨੇ ਦਾ ਹੋ ਜੂ ਇਹ?
ਇਹ ਦੇ ਦਾਂਗੇ ਚਾਰ ਲੱਖ ਤੀਹ ਹਜ਼ਾਰ ਦਾ, ਪੈਂਤੀ ਹਜ਼ਾਰ ਡਿਸਕਾਊਂਟ ਕਰ ਦਾਂਗੇ, ਮਾੜਾ ਮੋਟਾ ਹੋਰ ਵੀ ਕਰ ਦਾਂਗੇ ਮੌਕੇ ਤੇ।
ਚਾਰ ਚਾਰ ਲੱਖ ਤੀਹ ਹਜ਼ਾਰ ਦਾ ਇਹ ਲੈ ਜਾਓ, ਪੈਂਤੀ ਮਾਨਤਾਨ ਹੋ ਜੂ, ਹੋਰ ਵੀ ਹੋ ਜੂ। ਪੈਂਤੀ ਦਾ ਕਿਹੜਾ ਹੋਇਆ ਹੋਇਆ, ਹੋਰ ਵੀ ਹੋ ਜੂ।
ਹਾਂ,
ਖੋਲ ਲਿਆ ਬੰਦਾ ਆਪਾਂ ਹੌਲੀ ਹੌਲੀ। ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ। ਇਹ ਕਿੰਨਾ ਮਾਡਲ ਆ ਜੀ?
ਇਹ ਆ ਗਿਆ ਦੋ ਹਜ਼ਾਰ ਤੇਰਾਂ ਮਾਡਲ ਵੀਰੇ, ਇਹ ਸਿੰਪਲ ਸਟੀਅਰਿੰਗ ਆ।
ਸਿੰਪਲ ਸਟੀਅਰਿੰਗ ਆ, ਤੇਰਾਂ ਮਾਡਲ ਆ।
ਵਿੱਚ ਲੋਕ ਆ ਸਿੰਪਲ ਸਟੀਅਰਿੰਗ ਵੀ ਭਾਲਦੇ ਹੁੰਦੇ ਨਾ।
ਹਾਂ, ਬਹੁਤ ਬੰਦੇ ਭਾਲਦੇ ਆ।
ਕਨੋਪੀ ਵਗੈਰਾ ਇਹਦੇ ਲੱਗੀ ਆ, ਘੋੜਾ ਬੈਂਪਰ ਲੱਗਿਆ।
ਕੋੜਾ ਬੰਪਰ ਲੱਗਿਆ, ਕਨੋਪੀ ਲੱਗੀ ਵੀ ਆ। ਅੱਠ ਸੌ ਪਚਵੰਜਾ ਜਿਵੇਂ ਕਹਦੀ ਸਭ ਤੋਂ ਵੱਧ ਮੁੱਲ ਦਾ ਬਰਨਾਲੇ ਤੇ ਸੰਗਰੂਰ 'ਚ ਹੀ ਵਿਕਦਾ ਇਹ।
ਹਾਂ, ਟਾਇਰ ਮੂਹਰਲੇ ਤਾਂ ਨਵਿਆਂ ਵਰਗੀ, ਇਹਦੇ ਮਗਰਲੇ ਮੰਨ ਲਾ ਵੀ ਸੱਠ ਕੁ ਪੈਸੇ ਆ।
ਪਿਛਲੇ ਟਾਇਰ ਹੈਗੇ ਸੱਠ ਪੈਸੇ।
ਟਰੈਕਟਰ ਇਹ ਵੀ ਰੀਜਨਲ ਹੀ ਆ, ਇੰਜਨ ਗੇਅਰ ਓਕੇ ਆ ਜਮਾ,
ਇੰਜਨ ਗੇਅਰ ਦਾ ਕਿਵੇਂ ਆ? ਇੰਜਨ ਗੇਅਰ ਜਮਾ ਓਕੇ ਆ ਤੇ ਕੰਡੀਸ਼ਨ ਦਾ ਪਿਆ ਚੰਗਾ। ਬਾਕੀ ਯਾਰ ਜੋ ਤੁਸੀਂ ਲੈਣ ਆਓਗੇ, ਤਸੱਲੀ ਆਪਦੀ ਜਿੰਨਾ ਮਰਜ਼ੀ ਕਰ ਲਿਓ ਚਲਾ ਕੇ।
ਨਵਾਂ ਟਰੈਕਟਰ ਆ। ਆ ਹਾਂਜੀ ਹਾਂਜੀ ਹਾਂਜੀ,
ਤੇਰਾਂ ਮਾਡਲ ਆ, ਡਿਮਾਂਡ ਹੈਗੀ ਆ ਚਾਰ ਲੱਖ।
ਇਹ ਦੇ ਦਾਂਗੇ ਆਪਾਂ ਪਚਾਸੀ ਹਜ਼ਾਰ ਦਾ, ਤਿੰਨ ਲੱਖ
ਤਿੰਨ ਲੱਖ ਤੇ ਪਚਾਸੀ ਹਜ਼ਾਰ ਦਾ ਟਰੈਕਟਰ ਕਹਿੰਦਾ, ਤਿੰਨ ਅੱਸੀ ਦਾ ਲੈ ਜਾਓ ਯਾਰ, ਵੀਹ ਹਜ਼ਾਰ ਮਾਨਤਾਨ ਹੋ ਜੂ, ਸਿੱਧਾ ਜਿਹਾ ਹਿਸਾਬ ਹੋ ਗਿਆ।
ਕਰ ਦਾਂਗੇ ਮੌਕੇ ਤੇ, ਕੋਈ ਗੱਲ ਨਹੀਂ।
ਤੇ ਨਾਲ ਆ ਗਿਆ ਜੀ ਡੀ I ਪੈਂਤੀ ਸੋਨਾਲੀਕਾ,
ਇਹ ਆ ਗਿਆ ਜੀ ਦੋ ਹਜ਼ਾਰ ਤੇ ਬਾਰਾਂ ਮਾਡਲ,
ਬਾਰਾਂ ਮਾਡਲ ਆ, ਟਾਇਰ ਨਵੇਂ ਆ, ਚੌਕੜੀ ਨਵਾਂ ਪਿਆ,
ਟਾਇਰ ਜਮਾ ਨਵੇਂ ਆ, ਟਰੈਕਟਰ ਇਹੋ ਜਿਹਾ ਮੰਨ ਲਓ ਵੀ ਜਿਹੋ ਜਿਹਾ ਆਪਾਂ ਏਜੰਸੀ ਚੋਂ ਲੈਣ ਜਾਂਦੇ ਹਾਂ, ਇੰਨਾ ਨਵਾਂ ਟਰੈਕਟਰ ਹੈ, ਡਬਲ ਕਲੱਚ ਹੈ, ਮਾਡਲ ਦੋ ਹਜ਼ਾਰ ਬਾਰਾਂ।
ਠੀਕ ਹੈ, ਨਵੀਂ ਆ। ਮਾਡਲ ਕਿੰਨਾ ਇਹ?
ਪਰ ਆ ਕੇ ਬੰਦਾ ਕਹੂਗਾ ਨੀ ਵੀ ਬਾਰਾਂ ਮਾਡਲ ਇਹ।
ਬਾਰਾਂ ਮਾਡਲ ਆ,
ਆਹ ਸੀਲਾਂ ਸੂਲਾਂ ਦਿਖਾ ਦੇ,
ਮੈਂ ਖੁਦ ਹੈਰਾਨ ਆ, ਬਾਰਾਂ ਮਾਡਲ ਆ, ਰੰਗ ਦੇਖੋ ਇਧਰ ਇੰਜਣ ਦਾ ਕਿੰਨਾ ਪਿਆ,
ਜਮਾ ਨਵਾਂ ਟਰੈਕਟਰ ਆ, ਰਿੰਬ ਰੁੰਬ ਇਹਦਾ ਉੱਲੇ 'ਚ ਖੜਾ ਟਰੈਕਟਰ, ਜਮਾ ਨਵਾਂ ਹੀ ਪਿਆ,
ਠੀਕ ਹੈ। ਮੈਂ ਕਹਦੀ ਹਜੇ ਤੱਕ ਬ੍ਰੇਕਾਂ ਤੋਂ ਵੀ ਨਹੀਂ ਚੱਜ ਨਾਲ ਰੰਗ ਜਾ ਘਸਿਆ ਇਹਦੇ।
ਜਮਾ ਨਵਾਂ ਟਰੈਕਟਰ ਹੈ, ਡਬਲ ਕਲੱਚ ਹੈ,
ਇਹਦਾ ਮੁੱਲ ਦਾ ਇਕੱਲੇ ਬੰਦੇ ਨੇ ਚਲਾਇਆ ਲੱਗਦਾ ਵੀ ਰੇਤਾ ਲੱਗ ਗਿਆ ਝਾੜਤਾ, ਰੇਤਾ ਲੱਗ ਗਿਆ ਝਾੜਤਾ,
ਘਰੇ ਚੱਲਿਆ ਹੋਇਆ, ਘਰੇਲੂ ਤੇ ਕੋਈ ਲਾਂਭੇ ਉਹ ਨਹੀਂ ਹੈਗਾ ਵੀ ਕਿਰਾਏ ਭਾੜੇ ਟਰਾਲੀ ਭਾੜੇ ਤੇ ਚੱਲਿਆ। ਤੇ ਐਂਡ ਉਂਡ ਦੇਖ ਟਰੈਕਟਰ ਦੇ ਲੈ, ਕਿਸੇ ਵੀ ਕੋਈ ਪੰਪ ਨੂੰ ਲੈ, ਕਿਸੇ ਵੀ ਚੀਜ਼ ਨੂੰ ਚਾਬੀ ਨਹੀਂ ਹੈ ਟਰੈਕਟਰ ਦੇ
ਠੀਕ ਹੈ, ਠੀਕ ਹੈ। ਚਾਬੀ ਵੀ ਨਹੀਂ ਲੱਗੀ ਤੇ ਲੱਗੀ ਕਲਮ ਵੀ ਹੈ ਨਹੀਂ, ਕਿਉਂਕਿ ਆਹ ਦੇਖੋ ਨਿਸ਼ਾਨ ਜੇ ਉਵੇਂ ਪਿਆ ਜਿੱਥੋਂ ਜਿੱਥੋਂ ਰੰਗ ਲਿਆ ਵਾ।
ਨਾ। ਓਰੀਜਨਲ, ਸਾਰਾ ਓਰੀਜਨਲ A to Z,
ਆਹ ਦੇਖੋ ਇੱਧਰ ਯਾਰ, ਚੁੱਲ੍ਹੇ ਦਾ ਰੰਗ ਵੀ ਬਹੁਤ ਪਿਆ ਯਾਰ। ਤੇ ਜਿਵੇਂ ਬਾਰਾਂ ਮਾਡਲ ਆ, ਨਵੀਂ ਪਿਆ ਟਰੈਕਟਰ, ਨਵਾਂ ਟਰੈਕਟਰ ਪਿਆ ਮਿੱਤਰੋ, ਬਾਰਾਂ ਮਾਡਲ, ਨੰਬਰ ਪੰਜਾਬ ਹੀ ਆ,
ਜਮਾ ਨਵਾਂ ਟਰੈਕਟਰ ਹੈ, ਜਮਾ ਨਵਾਂ ਜੀ, ਨੰਬਰ ਪੰਜਾਹ, ਫਸਟ ਪਾਰਟੀ।
ਪਹਿਲੇ ਨਾਮ ਆ, ਪੀਵੀ ਨੰਬਰ ਦੇ ਵਿੱਚ ਆ, ਪੈਂਤੀ ਦੀ ਮੈਂ ਕਹਿੰਦੀ ਕਹਿਣ ਨੂੰ ਜੇ ਕਿਸੇ ਵੀਰ ਨੇ ਯਾਰ ਲੈਣਾ, ਖਰਚਾ ਤੇਲ ਦਾ ਬਾਹਲਾ ਘੱਟ ਆ ਟਰੈਕਟਰ ਦਾ ਇਹ।
ਹਾਂ
ਵੱਡੇ ਟਰੈਕਟਰ ਦੇ ਨਾਲ ਰੱਖ ਰੱਖਣ ਵਾਸਤੇ ਜਿਵੇਂ ਕਹਦੀ ਸਿਉਣੇ ਤੇ ਸਭ ਵਾਲਾ ਕੰਮ ਕਰ ਦਿੰਦਾ ਇਹ, ਕੰਮ ਵੀ ਪੂਰੇ ਦਿੰਦਾ।
ਹਾਂ ਜੀ ਹਾਂ, ਖਰਚਾ ਤਾਂ ਹੈ ਹੀ ਇਹ ਨਹੀਂ ਇਹਦਾ ਬਾਈ ਜਮੀ ਖਰਚਾ ਬਹੁਤ ਘੱਟ ਆ।
ਤਿੰਨ ਲੱਖ ਤੇ ਅਠਾਰਾਂ ਹਜ਼ਾਰ, ਪੂਰੇ ਤਿੰਨ ਲੱਖ ਦਾ ਇਹ ਟਰੈਕਟਰ ਤੁਹਾਨੂੰ ਮਿਲ ਜੂ।
ਇਹ ਆਪਾਂ ਤਿੰਨ ਲੱਖ ਦਾ ਦੇ ਦਾਂਗੇ ਬਾਈ।
ਤੇ ਲੋਕੇਸ਼ਨ ਕਿੱਥੇ ਜੇ, ਪਹੁੰਚਣਾ ਕਿੱਥੇ ਜੇ ਪਊ ਗਗਨਾ?
ਲੋਕੇਸ਼ਨ ਆਪਣਾ ਵੀਰੇ ਇੱਥੋਂ ਮੰਨ ਕੇ ਚੱਲ ਵੀ ਪੰਜ ਸੱਤ ਕਿੱਲਿਆਂ ਦੀ ਵਾਹੀ ਦੇ ਸਟੈਂਡਰਡ ਚੌਂਕ ਆ, ਉਹਦੇ ਵਿੱਚ ਹੀ ਆ ਬਸ ਆਪਣਾ, ਮੰਨ ਕੇ ਚੱਲ ਚੌਂਕ 'ਚ ਹੀ ਹੈ।
ਚੌਂਕ ਆ, ਚੌਂਕ ਜਾ ਕੇ ਪੁੱਛ ਲੈਣ ਵੀ ਬਾਬਾ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ ਜਾਣਾ।
ਬਾਹਲਾ ਨਹੀਂ ਤੁਰ ਕੇ ਉਹਨਾਂ ਦਾ, ਬੱਸ ਉਤਰਨ ਆ ਕੇ ਜਮਾਂ ਲਵੀ ਹੈ।
ਠੀਕ ਹੈ, ਟਰੈਕਟਰ ਤੁਹਾਨੂੰ ਮਿੱਤਰੋ ਸੜਕ ਤੇ ਖੜੇ ਵੀ ਦੇ ਜਾਣਗੇ।
ਹਾਂ, ਆਹ ਰੋਡ ਬਠਿੰਡੇ ਨੂੰ ਜਾਂਦਾ ਸਿੱਧਾ, ਇੱਧਰ ਸੰਗਰੂਰ ਨੂੰ ਜਾਂਦਾ ਉੱਥੇ।
ਤੇ ਗਗਨਦੀਪ ਨੰਬਰ ਬੋਲੀ ਕਿੰਨਾ? ਸੰਗਰੂਰ ਬਠਿੰਡਾ ਰੋਡ ਆ ਤੇ ਇੱਧਰ ਕੈਮਰਾ ਘੁਮਾ ਦੇ, ਸਾਹਮਣੇ ਪੁਲ ਆ, ਪੁਲ ਦੇ ਨਾਲ ਹੀ ਆ ਜਮਾ।
ਹਾਂ, ਪੁਲ ਦੇ ਨਾਲ ਹੀ ਆ ਜੀ।
ਬਾਅਦ ਤੁਸੀਂ ਪੁਲ ਚੜ੍ਹਨਾ ਨਹੀਂ, ਜਿਹੜੇ ਮਰਜ਼ੀ ਪਾਸਿਓਂ ਆ ਜਾਓ।
ਦੋਨਾਂ ਪਾਸੇ ਨੇ ਢਾਬਾ ਆਪਣੇ, ਇੱਧਰ ਨੈਸ਼ਨਲ ਢਾਬਾ, ਇੱਧਰ ਆ ਵੱਖਰਾ ਸਵਾਦ ਢਾਬਾ, ਵਿਚਾਲੇ ਆ, ਵਿਚਾਲੇ ਆ ਜਮਾ।
ਠੀਕ ਹੈ, ਢਾਬਿਆਂ ਦੇ ਵਿਚਾਲੇ ਬੈਠੇ ਆ, ਢਾਬਿਆਂ ਦੇ ਜਮਾ ਵਿਚਾਲੇ ਬੈਠੇ ਆ। ਮੋਬਾਈਲ ਨੰਬਰ ਕਿੰਨਾ ਗਗਨ?
ਹਾਂ, ਮੋਬਾਈਲ ਨੰਬਰ ਆਪਣਾ ਹੈਗਾ ਵੀਰੇ ਸਤਾਨਵੇਂ ਅੱਠ ਸੌ ਸਤਾਰਾਂ ਚੌਦਾਂ ਨੌ ਸੌ ਸੱਤਰ।
ਹਾਂਜੀ, ਸਤਾਨਵੇਂ ਅੱਠ ਸੌ ਸਤਾਰਾਂ ਚੌਦਾਂ ਨੌ ਸੌ ਸੱਤਰ ਮੋਬਾਈਲ ਨੰਬਰ ਆਪਾਂ ਲਾਤਾ ਮਿੱਤਰੋ ਚੱਕ ਕੇ ਸਕਰੀਨ ਦੇ ਉੱਤੇ।
ਹਾਂਜੀ,
ਹੁਣ ਤੁਹਾਡਾ ਕੰਮ ਰਹਿ ਗਿਆ, ਨੰਬਰ ਲਾ ਲਿਓ, ਕੋਈ ਮਰਜ਼ੀ ਟਰੈਕਟਰ ਇਹਨਾਂ ਦੇ ਵਿੱਚੋਂ ਲੈਣਾ ਤਾਂ ਨੰਬਰ ਚੱਕ ਕੇ ਲਾ ਲਓ, ਪੁਰਾਣਾ ਤੁਹਾਡਾ ਕੱਟਿਆ ਜਾਊ।
ਟਰੈਕਟਰ ਹੋਰ ਵੀ ਖੜਿਆ ਆਪਣੇ, ਉਹ ਬਾਹਰੇ ਵੀ ਖੜਿਆ, ਦਿਖਾ ਦੇ ਬਾਈਆਂ ਨੂੰ, ਪਰ ਵੀਡੀਓ ਬਾਹਲੀ ਲੰਬੀ ਹੋ ਜਾਂਦੀ ਆ।
ਅੱਛਾ, ਟਰੈਕਟਰ ਦਾ ਜਿਵੇਂ ਕਿਹੜੀ ਵੀਡੀਓ ਹੋ ਜੂ ਲੰਬੀ, ਟਰੈਕਟਰ ਤਾਂ ਬਾਹਲੇ ਖੜੇ ਆ, ਨਵੀਂ ਕੰਡੀਸ਼ਨ ਵਾਲੇ ਖੜੇ ਆ।
ਟਰੈਕਟਰ ਹੋਰ ਖੜਿਆ। ਹਾਂ,
ਇਹ ਬੰਦਿਆਂ ਦੀ ਕੁਆਲਿਟੀ ਯਾਰ ਇੰਨੀ ਕਿ ਜਿੰਨੇ ਟਰੈਕਟਰ ਤੁਹਾਨੂੰ ਦਿਖਾਏ ਇਹਨਾਂ ਕੋਲ ਮਿਲਣਗੇ। ਪੰਜਾਬ ਨੰਬਰ ਹੈ,
ਜਮਾ ਪੰਜਾਬ, ਕੋਈ ਬਾਹਰਲਾ ਨੰਬਰ ਨਹੀਂ ਹੋਊ। ਸੈਕੰਡ ਜਾਂ ਪਹਿਲੀ ਪਾਰਟੀ, ਹਾਂ ਤੀਜੀ ਪਾਰਟੀ ਚੌਥਾ ਉਹ ਆਪਾਂ ਲੈਂਦੇ ਨਹੀਂ।
ਪੀਵੀ ਨੰਬਰ ਹੈ। ਅੱਛਾ, ਪਹਿਲੇ ਜਾਂ ਦੂਜੇ ਨਹੀਂ ਹੋਣਗੇ, ਜ਼ਿਆਦਾਤਰ ਤਾਂ ਜਿੰਨੇ ਕੁ ਦਿਖਾਏ ਆ ਮੈਨੂੰ ਲੱਗਦਾ ਪਹਿਲੇ ਨਾਮ ਹੀ ਆ ਇਹਨਾਂ ਚੋਂ।
ਹਾਂ, ਉਹ ਇਕੱਲਾ ਸੋਨਾਲੀਕਾ ਦੂਜੇ ਨਾਲ, ਬਾਕੀ ਸਾਰੇ ਪਹਿਲੇ ਨਾਲ ਆ।
ਠੀਕ ਹੈ, ਬਾਕੀ ਪਹਿਲੇ ਨਾਮ ਹੀ ਹੈ, ਪਹਿਲੇ ਨਾਮ ਹੀ ਆ ਟਰੈਕਟਰ ਮਿੱਤਰੋ। ਨੰਬਰ ਲਾਦਾ ਸਕਰੀਨ ਦੇ ਉੱਤੇ, ਚੱਕ ਕੇ ਲਾ ਲਿਓ ਕਿਰਾਂ। ਤੇ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਵੀ ਗਗਨਦੀਪ।
ਧੰਨਵਾਦ ਵੀਰੇ, ਕੋਈ ਗੱਲ ਨਹੀਂ।